ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਿਹ ਅੱਜ ਮੈਂ ਗੱਲ ਕਰਨ ਲੱਗਾ ਇੱਕ ਬਾਗੀ ਸਿੰਗਰ ਹੈ ਉਹ ਆਮ ਮੇਲਿਆਂ ਤੇ ਜਾਂ ਜਿਹੜੇ ਆ ਸ਼ਾਦਾਂ ਦੇ ਡੇਰੇ ਆ ਉੱਥੇ ਗਾਉਂਦਾ ਹੈ ਮੈਂ ਜਿਹੜੀ ਗੱਲ ਕਰਨੀ ਹੈ ਥੋੜਾ ਜਿਹਾ ਧਿਆਨ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਿਓ ਡੇਰੇ ਜਿਹੜੇ ਆ ਰੋਡੂ ਬੋਡੂ ਜਹੂਰ ਸਾਈਆਂ ਦੇ ਡੇਰੇ ਨੇ ਇਨ੍ਹਾਂ ਡੇਰਿਆਂ ਤੇ ਸ਼ਰਿਆਮ ਮੂਰੇ ਜਿਹੜੇ ਬੈਠੇ ਹੁੰਦੇ ਨੇ ਮਲੰਗ ਸਾਧ ਉਹ ਸਿਰਗਟਾਂ ਜੱ ਜਲਮਾ ਪੀਂਦੇ ਹੁੰਦੇ ਆ ਤੇ ਜਿਹੜਾ ਬਾਗੀ ਹੈ ਇਹ ਉਥੇ ਕਿਤੇ ਅਮਰਤਪਾਲ ਦੀ ਗੱਲ ਕਰੋ ਕਿਤੇ ਅਵਤਾਰ ਬ੍ਰਹਮੇ ਦੀ ਗੱਲ ਕਰੋ ਜਹੂਰ ਜਿਹੜੇ ਅਤਵਾਦੀ ਨੇ ਉਹਨਾਂ ਦੀ ਗੱਲ ਕਰੋ ਇਦੇ ਨਾਲ ਕਈ ਵਾਰ ਸਟੇਜ ਤੇ ਖੜਾ ਦੇਖਿਆ ਤੁਸੀਂ ਬਲਵਿੰਦਰ ਪਖੋਕੇ ਜਿਹੜਾ ਸ਼ਹੀਦ ਪਰਿਵਾਰਾਂ ਦੀਆਂ ਸਟੋਰੀਆਂ ਪਾਉਂਦਾ ਹੁੰਦਾ ਜ਼ਿਆਦਾ ਅਸਲ ਵਿੱਚ ਇਹਨਾਂ ਲੋਕਾਂ ਦਾ ਇੱਕ ਕੌਮ ਦੇ ਨਾਂ ਤੇ ਟੋਰੀ ਫੁਲਕਾ ਚੱਲਦਾ ਹੁੰਦਾ ਗੱਲਾਂ ਬੜੀਆਂ ਕੋੜੀਆਂ ਨੇ ਹਾਜ਼ਮ ਕਰਿਓ ਤੇ ਥੋੜਾ ਜਿਹਾ ਧਿਆਨ ਦੇ ਨਾਲ ਬਾਚਣ ਦੀ ਕੋਸ਼ਿਸ਼ ਕਰੋ ਵੀ ਸਾਡੇ ਕੌਮ ਨੂੰ ਮੂਰਖ ਕਿਦਾਂ ਬਣਾਇਆ ਜਾਂਦਾ ਹੈ ਸਾਡੀ ਨੌਜਵਾਨੀ ਨੂੰ ਜੋਤ ਨੂੰ ਗੁਮਰਾਹ ਇਹ ਫੁਕਰੇ ਸਿੰਗਰ ਕਿਦਾਂ ਗੁਮਰਾਹ ਕਰਦੇ ਆ ਹੁਣ ਜਿਹੜੇ ਡੇਰਿਆਂ ਤੇ ਇਹ ਗਾਉਂਦੇ ਨੇ ਜਿਹੜੇ ਮੇਲਿਆਂ ਤੇ ਇਹ ਗਾਉਂਦੇ ਨੇ ਉਹਨਾਂ ਡੇਰਿਆਂ ਦਾ ਗੁਰੂ ਗ੍ਰੰਥ ਸਾਹਿਬ ਦੇ ਨਾਲ ਕੋਈ ਸਿੱਖ ਕੌਮ ਦੇ ਨਾਲ ਸੰਬੰਧ ਜਾਂ ਨੇੜਤਾ ਹੈਗੀ ਹੈ ਇਹਨਾਂ ਦਾ ਇਹ ਜਿਹੜੇ ਬਾਗੀ ਸਿੰਗਰ ਨੇ ਜਾਂ ਹੋਰ ਇੱਕ ਦੋ ਹੈਗੇ ਨੇ ਇਹਨਾਂ ਦਾ ਉੱਥੇ ਜਦੋਂ ਸੱਚ ਕੌਮ ਦੀ ਗੱਲ ਕਰਨ ਤੋਂ ਮਤਲਬ ਹੁੰਦਾ ਹੈ ਉਹ ਮਤਲਬ ਹੁੰਦਾ ਹੈ ਜਿਹੜਾ ਝੂਠ ਥੋੜਾ ਬਹੁਤ ਵੀ ਸਮਝ ਰੱਖਦਾ ਹੈ ਉਹ ਕਹ ਲਈਏ ਗੁੰਮਰਾਹ ਹੋ ਜਾਂਦਾ ਹੈ ਮੈਂ ਦੇਖਿਆ ਇੱਕ ਪ੍ਰੋਗਰਾਮ ਦੇ ਵਿੱਚ ਅੰਮ੍ਰਿਤਪਾਲ ਦੀਆਂ ਫੋਟੋਆਂ ਤਸਵੀਰਾਂ ਲਈ ਖੜੇ ਐ ਡਿਵਰੂਗੜ ਦਾ ਜੋਧਾ ਕਰਕੇ ਉਹਨੂੰ ਇਹਨੇ ਉੱਥੇ ਇੱਕ ਗਾਣਾ ਗਾਇਆ ਕਈ ਵਾਰੀ ਅਵਤਾਰ ਬ੍ਰਹਮਾ ਨੇ ਕਿਦਾਂ ਆਰਮੀ ਦਾ ਜਹਾਜ਼ ਸਿੱਟਿਆ ਸੀ ਹੈਲੀਕਾਪਟਰ ਉਹਦੀ ਗੱਲ ਕਰਦਾ ਹੈ ਅੱਛਾ ਤੁਸੀਂ ਇੱਕ ਹੋਰ ਦੇਖੋ ਜਿਹੜਾ ਬਲਵਿੰਦਰ ਪਖੋ ਗਿਆ ਉਹਦੇ ਬਾਰੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹ ਸੀਦ ਪਰਿਵਾਰਾਂ ਦੇ ਨਾਲ ਜਿਹੜਾ ਤਾਲਵੇਲ ਬਣਾ ਕੇ ਰੱਖਦਾ ਹੈ ਸਟੋਰੀਆਂ ਪਾਉਂਦਾ ਉਹਦਾ ਮਤਲਬ ਕੀ ਹੈ ਕਿ ਸੀਦ ਪਰਿਵਾਰਾਂ ਦੇ ਨਾਂ ਤੇ ਬਾਹਰੋਂ ਪੈਸਾ ਆਉਂਦਾ ਤੇ ਉਹ ਪੈਸੇ ਦੇ ਵਿੱਚੋਂ ਕੁਝ ਹਿੱਸਾ ਇਹ ਬਲਵਿੰਦਰ ਪਖੋਕੇ ਨੂੰ ਮਿਲ ਜਾਂਦਾ ਹੈ ਤੇ ਹੁਣ ਜਿਹੜਾ ਇਹ ਬਲਵਿੰਦਰ ਪਖੋਕੇ ਹੈ ਜਦੋਂ ਬਾਗੀ ਦੇ ਨਾਲ ਸਟੇਜ ਤੇ ਖੜਾ ਹੁੰਦਾ ਹੈ ਉੱਥੇ ਗਾਣਾ ਚੱਲਦਾ ਹੈ ਪੱਤਾ ਪੱਤਾ ਸਿੰਘਾਂ ਨਬੈਰੀ ਕੌਣ ਗਾਉਂਦਾ ਹੈ ਬਾਗੀ ਗਾਉਂਦਾ ਹੁਣ ਜਿਹੜੇ ਡੇਰੇ ਤੇ ਖੜ ਕੇ ਗਾ ਰਹੇ ਉਹ ਡੇਰੇ ਦਾ ਉਹ ਗਾਣੇ ਨਾਲ ਜਾਂ ਸਿੱਖ ਕੌਮ ਨਾਲ ਕੀ ਸਬੰਧ ਹੈ ਜਿਹਨੂੰ ਪਹਿਲਾਂ ਬਲਵਿੰਦਰ ਪਖੋਕੇ ਨੂੰ ਪੁੱਛੋ ਵੀ ਤੇਰਾ ਸਨਾਂਦ ਕੀ ਹੈ ਕਿਹੜੀ ਕੌਮ ਦਾ ਤੂੰ ਬਾਰਸ ਹੈ ਕਿਹੜੇ ਸ਼ੇਧਾਂ ਦੀ ਤੂੰ ਗੱਲ ਕਰਦਾ ਮੈਂ ਗੱਲ ਵਾਤਾਜ ਤਾਂ ਕੀਤੀ ਹੈ ਇੱਕ ਉਦਾਹਰਨ ਹੈ ਬੜੀ ਵਧੀਆ ਜਿਹੜੀ ਸਮੁੰਦਰ ਵਿੱਚ ਜਾਂ ਕਿਸੇ ਤਲਾਬ ਦੇ ਵਿੱਚ ਮੱਛੀ ਹੁੰਦੀ ਹੈ ਨਾ ਤਾਂ ਮੱਛੀ ਨੂੰ ਫੜਨ ਵਾਸਤੇ ਜਾਂ ਤਾਂ ਜਾਲ ਲਾਇਆ ਜਾਂਦਾ ਹੈ ਤੇ ਜਾਂ ਜਿਹੜੀ ਕੁੰਡੀ ਬਣਾਈ ਜਾਂਦੀ ਹੈ ਉਹ ਕੁੰਡੀ ਤੇ ਆਟਾ ਲਾ ਕੇ ਮੱਛੀ ਨੂੰ ਫੜਿਆ ਜਾਂਦਾ ਹੈ ਹੁਣ ਜਿਹੜੀ ਕੁੰਡੀ ਤੇ ਆਟਾ ਲੱਗਾ ਹੁੰਦਾ ਹੈ ਮੱਛੀ ਨੂੰ ਤਾਂ ਇਹ ਹੁੰਦਾ ਹੈ ਨਾ ਕਿ ਇਹ ਆਟਾ ਮੇਰੀ ਖੁਰਾਕ ਹੈ ਪਰ ਅਸਲ ਵਿੱਚ ਉਹ ਆਟਾ ਉਹ ਕੁੰਡੀ ਉਹਦੀ ਮੌਤ ਦਾ ਕਾਰਨ ਹੈ ਇਦਾਂ ਹੀ ਇਹ ਜਿਹੜੇ ਫੁਕਰੇ ਸਿੰਗਰ ਨੇ ਜਿਹੜੇ ਉਹਨਾਂ ਡੇਰਿਆਂ ਤੇ ਜਾ ਕੇ ਸ਼ਹੀਦਾਂ ਦੀਆਂ ਅਤਵਾਦੀਆਂ ਦੀਆਂ ਗੱਲਾਂ ਕਰਦੇ ਨੇ ਜਿਨ੍ਹਾਂ ਡੇਰਾਂ ਤੇ ਸ਼ਰਿਆਮ, ਸਰਗਟਾਂ, ਬੀੜੀਆਂ, ਚਿਲਮਾ, ਸੁੱਟੇ ਮਾਰੇ ਜਾਂਦੇ ਨੇ ਇਹਨਾਂ ਦੇ ਮੂਹਰੇ ਬੈਠੇ ਹੁੰਦੇ ਨੇ ਉਹ ਬਲੰਗ ਜਿਹੜੇ ਡੇਰਾਂ ਦੇ ਮਾਲਕ ਨੇ ਭਾਵੇਂ ਲਾਢੀ ਸਾਹ ਹੋਵੇ ਭਾਵੇਂ ਸੁਰਿੰਦਰ ਸ਼ਾਹ ਹੋਵੇ ਕੋਈ ਵੀ ਹੋਵੇ ਜਿੱਥੇ-ਜਿੱਥੇ ਜਾ ਕੇ ਗਾਉਂਦੇ ਆ ਇਹ ਹਰਾਮਖੋਰ ਕਦੇ ਨਹੀਂ ਕਹਿਣਗੇ ਕਿ ਨਸ਼ਿਆਂ ਨੇ ਪੰਜਾਬ ਨੂੰ ਬਰਬਾਦ ਕੀਤਾ ਹੈ ਤੁਸੀਂ ਨਸੇ ਨਾ ਪੀਓ ਇਹਨਾਂ ਦੇ ਸਾਹਮਣੇ ਬੈਠੇ ਉਹ ਚਿਲਮਾ ਦੇ ਸੁੱਟੇ ਚੱਲਦੇ ਹੁੰਦੇ ਆ ਪਰ ਜਿਹੜੀ ਇਹ ਗੱਲਬਾਤ ਕੌਮ ਦੀ ਕਰਦੇ ਨੇ ਬੜੀ ਇੰਟਰਵਿਊ ਵਿੱਚ ਕਹਿਣਗੇ ਕਿ ਮੇਰੇ 'ਚ ਦਾਮ ਹੈ ਗੱਲ ਕਰਨ ਦੀ ਜੇ ਗੱਲ ਕਰਨ ਦੀ ਦਾਮ ਹੈ ਫਿਰ ਨਾਲ ਡੇਰਾਂ ਨਾਲ ਸਬੰਧ ਕੋਈ ਨਹੀਂ ਫਿਰ ਤੁਸੀਂ ਸਿਹਤ ਕੌਮਲੇ ਪਾਸੇ ਆਓ ਇੱਕ ਵਾਰੀ ਕਹਿ ਕੇ ਤਾਂ ਦੇਖੋ ਵੀ ਜਿਹੜੇ ਤੁਸੀਂ ਚਿਲਮਾ ਪੀ ਰਹੇ ਹੋ ਸਾਹਮਣੇ ਬੈਠੇ ਉਹ ਸਿਹਤ ਲਈ ਹਾਨੀਕਾਰਕ ਹੈ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਲੱਗਦੀਆਂ ਨੇ ਕਹਿ ਕੇ ਤਾਂ ਦੇਖੋ ਇੱਕ ਵਾਰੀ ਹੁਣ ਜਿਹੜੀ ਇਹ ਗੱਲਬਾਤ ਕੌਮੀ ਜੋਧਿਆਂ ਦੀ ਕਰਨ ਦੀ ਕੋਸ਼ਿਸ਼ ਕਰਦੇ ਨੇ ਬ੍ਰਹਮੇ ਵਰਗਿਆਂ ਦੀਆਂ ਜਾਂ ਹੋਰ ਭਿੰਡਾਂ ਵਾਲੇ ਸੰਤਾਂ ਦੀਆਂ ਜਾਂ ਅਮਰਤਪਾਲ ਦੀਆਂ ਉਹਦਾ ਮਤਲਬ ਹੈ ਵੀ ਜਿਹੜਾ ਜ਼ੂਥ ਉਧਰ ਨੂੰ ਜਾ ਰਿਹਾ ਹੈ ਜ਼ੂਥ ਇਹਨਾਂ ਡੇਰਾਂ ਵਿੱਚ ਆਉਣਾ ਸ਼ੁਰੂ ਹੋਵੇ ਹੁਣ ਜਿਹੜੇ ਫੋਟਮਾਂ ਲਈ ਖੜੇ ਨੇ ਉਹਨਾਂ ਨੂੰ ਇਸ ਚੀਜ਼ ਦਾ ਇਲਮ ਹੀ ਕੋਈ ਨਹੀਂ ਵੀ ਸਾਨੂੰ ਅੰਦਰ ਖਾਤੇ ਕਿਵੇਂ ਖੋਖਲਾ ਕੀਤਾ ਜਾ ਰਿਹਾ ਹੈ ਕਿਵੇਂ ਸਾਨੂੰ ਸਿਧਾਂਤ ਤੋਂ ਦੂਰ ਕੀਤਾ ਜਾ ਰਿਹਾ ਡੇਰਾਵਾਦ ਦੇ ਨਾਲ ਜੋੜ ਕੇ ਸਾਡੇ ਜੂਥ ਨੂੰ ਕਿਦਾਂ ਗੁੰਮਰਾਹ ਕੀਤਾ ਜਾ ਰਿਹਾ ਹੈ ਮੈਂ ਇੱਕ ਬੇਨਤੀ ਕਰਨੀ ਹੈ ਜਿਹੜੇ ਇਹ ਬੰਦੇ ਡੇਰਾਂ ਤੇ ਜਾ ਕੇ ਗਾਉਂਦੇ ਐ ਕੀ ਕਹਿ ਸਕਦੇ ਹੋ ਕਿ ਡੇਰਾਂ ਨਾਲ ਸਾਡਾ ਸੰਬੰਧ ਕੋਈ ਨਹੀਂ ਹੁਣ ਜਿਹੜੇ ਬੰਦੇ ਡੇਰਾਂ ਦੇ ਮਾਲਕ ਨੇ ਉਹਨਾਂ ਨੂੰ ਤਾਂ ਆਪਣੀ ਇਨਕਮ ਤੱਕ ਮਤਲਬ ਹੁੰਦਾ ਹੈ ਨਾ ਉਹਨਾਂ ਨੂੰ ਕਿਸੇ ਕੌਮ ਦੇ ਨਾਲ ਕਿਸੇ ਸ਼ਹੀਦ ਦੇ ਨਾਲ ਕਿਸੇ ਆਤਵਾਦੀ ਖੜਕੂ ਦੇ ਨਾਲ ਕੋਈ ਸੰਬੰਧ ਨਹੀਂ ਜੇ ਸੁਲੰਦਰ ਹੋਵੇ ਫਿਰ ਉਹ ਨਸ਼ੇ ਬੰਦ ਕਰਨ ਫਿਰ ਉਹ ਨੌਜਵਾਨੇ ਨੂੰ ਵਧੀਆ ਸੇਧ ਦੇਣ ਹੁਣ ਜਿਹੜੇ ਫੁਕਰੇ ਸਿੰਗਰ ਨੇ ਇਹਨਾਂ ਦੀ ਫੈਨ ਫੋਲੋਇੰਗ ਵਧੇ ਜਣ ਕਿ ਫੋਲੋਅਰ ਵਧਣ ਇਹਨਾਂ ਦੇ ਇੰਸਟਾਗ੍ਰam ਤੇ ਫੇਸਬੁੱਕ ਤੇ ਯੂਟਿਊਬ ਤੇ ਇੰਦਾ ਹੀ ਮਤਲਬ ਹੁੰਦਾ ਕਿ ਸਾਡੇ ਗਾਣੇ ਵੱਧ ਤੋਂ ਵੱਧ ਲੋਕਾਂ ਤੱਕ ਜਾਣ ਤੇ ਇਹ ਜਿਹੜਾ ਬਾਗੀ ਹੈ ਨਾ ਇਹਦੀ ਇੰਟਰਵਿਊ ਸੁਣ ਕੇ ਦੇਖੋ ਬਹੁਤ ਵੱਡੀਆਂ ਵੱਡੀਆਂ ਬੰਦੇ ਗੱਲਾਂ ਕਰਦੇ ਆ ਤੇ ਜਦੋਂ ਇਹ ਲੋਕ ਇਹੋ ਜੀਆਂ ਫੁਕਰੀਆਂ ਮਾਰਦੇ ਨੇ ਜਿਹੜੀ ਨੌਜਵਾਨੀ ਗੁੰਮਰਾਹ ਹੋ ਜਾਂਦੀ ਹੈ ਤੇ ਜਦੋਂ ਕਿਤੇ ਇਹਨਾਂ ਤੇ ਆਪਣੇ ਤੇ ਪੈਂਦੀ ਆ ਨਾ ਫਿਰ ਪਤਾ ਲੱਗਦਾ ਮੁਸੀਬਤ ਕੀ ਹੁੰਦੀ ਹੈ ਜਣੇ ਕਿ ਇਹ ਬੰਦੇ ਇਸ ਵਕਤ ਪੰਜਾਬ ਦੀ ਨੌਜਵਾਨੀ ਨੂੰ ਮਾਹੌਲ ਨੂੰ ਖਰਾਬ ਕਰਨ ਵਾਸਤੇ ਪੂਰਾ ਅੱਡੀ ਚੋਟੀ ਦਾ ਜ਼ੋਰ ਲਾ ਰਹੇ ਨੇ ਅੰਦਰ ਖਾਤੇ ਕਿਤੇ ਨਾ ਕਿਤੇ ਇੱਕ ਸਪੈਸ਼ਟ ਹੋ ਰਹੀ ਹੈ ਕਿ ਕੌਮ ਨੂੰ ਜਦ ਪੰਜਾਬ ਦੀ ਨੌਜਵਾਨੀ ਨੂੰ ਕਿੱਦਾਂ ਬਰਬਾਦ ਕਰਨਾ ਹੈ ਸੱਚ ਤੋਂ ਕਿੱਦਾਂ ਦੂਰ ਕਰਨਾ ਹੈ ਅਸਲੀਅਤੋਂ ਕਿੱਦਾਂ ਦੂਰ ਕਰਨਾ ਹੈ ਇਹ ਇਹਨਾਂ ਦੀ ਅੰਦਰਖੱਤੇ ਕਿਤਨਾ ਕਿਤੇ ਮਿਲੇ ਭੁਗਤ ਚਲਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ